ਨਰਾਤਿਆਂ ਦੇ ਪਹਿਲੇ ਦਿਨ ਅੰਮ੍ਰਿਤਸਰ ਦੇ ਮਸ਼ਹੂਰ Durgiana Mandir ਦੇ ਬਾਹਰ ਧਾਰਮਿਕ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਕਿ ShriMad Bhagwat Geeta ਦੇ ਪੰਨੇ ਫਟੇ ਹੋਏ ਮਿਲੇ, ਜਿਸ ਤੋਂ ਬਾਅਦ ਉਸਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ, ਲਿਖਤੀ ਸ਼ਿਕਾਇਤ ਵੀ ਦਿੱਤੀ, ਪਰ ਪੁਲਿਸ ਵੱਲੋਂ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਵਿਅਕਤੀ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਸੰਸਥਾਵਾਂ ਨੂੰ ਇੱਥੇ ਆ ਕੇ ਧਰਨਾ ਪ੍ਰਦਰਸ਼ਨ ਕਰਨਾ ਚਾਹੀਦਾ ਹੈ। ਤਾਂ ਦੱਸ ਦਈਏ ਕਿ ਇਹ ਮਾਮਲਾ ਉਸ ਵਕਤ ਧਿਆਨ ਦੇ ਵਿੱਚ ਆਇਆ ਜਦੋਂ ਇੱਕ ਵਿਅਕਤੀ ਜਿਸਨੇ ਇੱਕ ਦੁਕਾਨਦਾਰ ਦੇ ਕੋਲ ਜਾ ਕੇ ਭਗਵਤ ਗੀਤਾ ਦੇ ਫਟੇ ਹੋਏ ਅੰਗ ਪ੍ਰਾਪਤ ਕੀਤੇ ਤਾਂ ਉਸਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਹਾਲਾਂਕਿ ਵਿਅਕਤੀ ਦਾ ਕਹਿਣਾ ਹੈ ਕਿ ਉਸਨੇ ਪਹਿਲਾਂ ਦੁਕਾਨਦਾਰ ਨੂੰ ਸਮਝਾਇਆ, ਪਰ ਦੁਕਾਨਦਾਰ ਦਾ ਕਹਿਣਾ ਸੀ ਕਿ ਜੋ ਮਰਜ਼ੀ ਕਰ ਲੈ, ਤੂੰ ਮੇਰਾ ਕੁਝ ਵੀ ਨਹੀਂ ਵਿਗਾੜ ਸਕਦਾ, ਜਿਸ ਤੋਂ ਬਾਅਦ ਉਸਨੇ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ। ਹਾਲਾਂਕਿ ਉਕਤ ਵਿਅਕਤੀ ਦਾ ਕਹਿਣਾ ਹੈ ਕਿ ਪੁਲਿਸ ਕੋਈ ਵੀ ਕਾਰਵਾਈ ਨਹੀਂ ਕਰ ਰਹੀ, ਜਦਕਿ ਪੁਲਿਸ ਦਾ ਕਹਿਣਾ ਹੈ ਕਿ ਅਸੀਂ ਇਸ ਪੂਰੇ ਮਾਮਲੇ ਨੂੰ ਵੈਰੀਫਾਈ ਕਰ ਰਹੇ ਹਾਂ।
ਕੱਲ ਪਹਿਲਾ ਨਵਰਾਤਰਾ ਸੀ, ਮੈਂ ਹਨੂਮਾਨ ਜੀ ਦੇ ਮੰਦਰੋਂ ਆਪਣੀ ਰੂਟੀਨ 'ਚ ਪਾਠ ਕਰਕੇ ਤੇ ਭਗਵਤੀ ਦੇ ਚਰਨਾਂ 'ਚ ਆਇਆ ਸਾਂ। ਉੱਥੇ ਕੁਝ ਪੰਨੇ ਧਾਰਮਿਕ ਪੁਸਤਕਾਂ ਦੇ ਮੈਨੂੰ ਪਏ ਨਜ਼ਰ ਆਏ ਤੇ ਮੈਂ ਪੁਜਾਰੀ ਜੀ ਨੂੰ ਪੁੱਛਿਆ, ਮੈਂ ਪੁਜਾਰੀ ਜੀ ਇਹ ਕੀ ਹੈ? ਕਹਿੰਦਾ ਜੀ ਇਹ ਬਾਹਰੋਂ ਫੁੱਲਾਂ ਵਾਲਿਆਂ ਨੇ ਭੇਜੇ ਆ, ਫੁੱਲ ਲਪੇਟ ਕੇ, ਸਿਰੇ ਲਪੇਟ ਕੇ ਉਹਨਾਂ ਨੇ ਭੇਜੇ ਆ। ਮੈਂ ਕਿਹਾ ਇਹ ਆਪਾਂ ਨੂੰ ਨਜ਼ਰ ਆ ਗਿਆ ਸੀ ਇਹ ਧਾਰਮਿਕ ਕਿਤਾਬਾਂ ਨੇ। ਕਹਿੰਦੇ ਜੀ ਆ ਗਈਆਂ ਤੇ ਇਸੇ ਕਰਕੇ ਅਸੀਂ ਪਿੱਪਲ ਦੇ ਥੱਲੇ ਰੱਖ ਦਿੱਤੀਆਂ। ਮੈਂ ਉਹਨਾਂ ਨੂੰ ਚੁੱਕਿਆ, ਚੁੱਕ ਕੇ ਤੇ ਮੈਂ ਇਹਨਾਂ ਦੇ ਕੋਲ ਆ ਗਿਆ। ਜਦੋਂ ਮੈਂ ਇਹਨਾਂ ਦੇ ਕੋਲ ਆਇਆ, ਮੈਂ ਕਿਹਾ ਯਾਰ ਇਹ ਕੀ ਏ, ਇਹ ਕੀ ਕਰਦੇ ਪਏ ਹੋ? ਕਹਿੰਦਾ ਪਤਾ ਨਹੀਂ ਜੀ। ਭਾਗਵਤ ਗੀਤਾ ਪਾੜ ਕੇ ਤੋੜ ਦਿੱਤੀ ਜੇ, ਕਿਉਂਕਿ ਜਿਹੜੇ ਪਹਿਲੇ ਜਿਹੜੇ ਅੰਗ ਸੀਗੇ ਉਹ ਭਾਗਵਤ ਗੀਤਾ ਦੇ ਚੌਥੇ ਅਧਿਆਇ ਦੇ ਸੀਗੇ। ਉਹਦੇ ਵਿੱਚ ਸ਼੍ਰੀ ਕ੍ਰਿਸ਼ਨੋ ਵਾਚ ਵੀ ਹੈਗਾ ਸੀ, ਸ਼੍ਰੀ ਅਰਜੁਨ ਵਾਚ ਵੀ ਹੈਗਾ ਸੀ, ਜਿਹੜਾ ਮੈਂ ਦੁਰਗਿਆਣਾ ਚੌਂਕੀ ਦੇ ਇੰਚਾਰਜ ਨੂੰ ਦਿੱਤਾ। ਲੇਕਿਨ ਇਸ ਬੰਦੇ ਨੇ ਮੈਨੂੰ ਇੱਕੋ ਗੱਲ ਕਹੀ, ਜਾਓ ਜੋ ਕਰਨਾ ਕਰ ਲਓ। ਮੈਂ ਕਿਹਾ ਮੈਂ ਤੇਰੇ ਤੇ ਬੇਅਦਬੀ ਦਾ ਪਰਚਾ ਕਰਾ ਦੂੰਗਾ, ਇਹ ਤੂੰ ਗਲਤ ਕੰਮ ਕਰਨ ਡਿਆ। ਕਹਿੰਦਾ ਜੋ ਕਰਨਾ ਕਰ ਲਓ। ਮੈਂ ਕਿਹਾ ਠੀਕ ਹੈ ਜੀ। ਮੈਂ ਚਲਾ ਗਿਆ। ਮੈਂ ਜਾ ਕੇ ਅੰਦਰ ਕਮੇਟੀ ਦਫ਼ਤਰ ਬੈਠ ਕੇ ਦਰਖਾਸਤ ਲਿਖੀ, ਚੌਂਕੀ ਇੰਚਾਰਜ ਨੂੰ ਬੁਲਾਇਆ, ਸਾਰੇ ਜਿਹੜੇ ਅੰਗ ਦਿਖਾਏ ਆ ਉਹਨਾਂ ਨੂੰ ਅੰਗ ਮੈਂ ਦਿੱਤੇ ਆ। ਉਸ ਤੋਂ ਬਾਅਦ ਅੰਗ ਲਿਜਾ ਕੇ ਮੈਂ ਹੋਰ ਦਿੱਤੇ ਆ, ਉਹ ਉਹਨਾਂ ਨੇ ਉੱਥੇ ਆਪਣੀ ਅਲਮਾਰੀ 'ਚ ਇੱਕ ਵਸਤਰ ਦੇ ਵਿੱਚ ਰੱਖੇ ਆ ਸਾਂਭ ਕੇ, ਔਰ ਉਹਨਾਂ ਨੂੰ ਮੈਂ ਦਰਖਾਸਤ ਦਿੱਤੀ। ਕੱਲ ਸਵੇਰ ਤੋਂ ਲੈ ਕੇ ਅੱਜ ਸਵੇਰ ਤੱਕ ਟਿਲ ਹੋਣ ਤੱਕ ਕੋਈ ਕਾਰਵਾਈ ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਨਹੀਂ ਕੀਤੀ ਗਈ। ਮੈਂ ਉਹਨਾਂ ਨੂੰ ਚੌਂਕੀ ਇੰਚਾਰਜ ਨੂੰ ਫੋਨ ਕੀਤਾ ਸਾਢੇ ਕੁ ਗਿਆਰਾਂ ਵਜੇ ਦੇ ਅੱਜ ਕਰੀਬ। ਮੈਂ ਕਿਹਾ ਜੀ ਕਿੱਥੇ ਹੋ? ਕਹਿੰਦੇ ਜੀ ਮੈਂ ਤਾਂ ਦੁਰਗਿਆਣਾ ਕਮੇਟੀ ਦਫ਼ਤਰ ਬੈਠਾ। ਮੈਂ ਕਿਹਾ ਮੈਂ ਤਾਂ ਤੁਹਾਡੀ ਚੌਂਕੀ ਤੁਰਿਆ ਫਿਰਦਾ। ਉਹਨਾਂ ਨੇ ਮੈਨੂੰ ਗੱਲ ਕਹੀ, ਕਹਿੰਦੇ ਜੀ ਤੁਸੀਂ ਇੱਦਾਂ ਕਰੋ ਅੰਦਰ ਆ ਜਾਓ ਜਰਾ ਦੋ ਮਿੰਟ। ਮੈਂ ਚਲਾ ਗਿਆ। ਦੇਖੋ ਜੀ ਇੱਦਾਂ ਉੱਦਾਂ ਉਹਨਾਂ ਟਾਲ ਮਟੋਲ। ਮੈਂ ਕਿਹਾ ਜੀ ਤੁਹਾਡੇ ਤੇ ਪ੍ਰੈਸ਼ਰ ਹੈ? ਕਹਿੰਦਾ ਹਾਂਜੀ। ਮੈਂ ਕਿਹਾ ਮੈਨੂੰ ਵੀ ਦੋ ਸੌ ਫੋਨ ਆਇਆ, ਤੁਹਾਨੂੰ ਵੀ ਆਇਆ ਹੋਣਾ। ਕਹਿੰਦਾ ਜੀ ਸਾਡੇ ਕੋਲ ਸਾਰਿਆਂ ਨੇ ਤੁਹਾਡਾ ਨੰਬਰ ਮੰਗਿਆ ਤੇ ਅਸੀਂ ਕਿਹਾ ਜੀ ਤੁਸੀਂ ਆਪ ਹੀ ਗੱਲ ਕਰ ਲਓ। ਮੈਂ ਕਿਹਾ ਹਾਂ, ਮੈਨੂੰ ਫੋਨ ਆਏ ਆ, ਬਹੁਤ ਸਾਰੇ ਫੋਨ ਆਏ ਆ, ਬੜੇ ਬੜੇ ਪੋਲੀਟੀਸ਼ੀਅਨਸ ਦੇ ਆਏ ਆ, ਕਾਉਂਸਲਰਸ ਦੇ ਆਏ ਆ।
ਮੈਂ ਜਦੋਂ ਉਹਨਾਂ ਦੇ ਅੱਗੇ ਸਵਾਲ ਰੱਖਦਾ, ਉਹ ਉਸ ਗੱਲ ਦੇ ਚੁੱਪੀ ਸਾਧ ਜਾਂਦੇ ਆ ਕਿ ਵੀ ਇਹ ਧਰਮ ਦੀ ਬੇਅਦਬੀ ਹੈ। ਮੈਨੂੰ ਕਹਿੰਦੇ ਜੀ ਸਾਡੇ ਡਿਪਟੀ ਸਾਹਿਬ ਆਉਣ ਵਾਲੇ ਆ ਤੇ ਤੁਸੀਂ ਦਸ ਮਿੰਟ ਰੁਕੋ ਤੇ ਉਹਨਾਂ ਨੂੰ ਮਿਲ ਕੇ ਜਾਓ। ਇਨ ਬਿਟਵੀਨ ਉਹਨਾਂ ਨੇ ਚੌਂਕੀ ਫੋਨ ਕੀਤਾ ਜਾਂ ਚੌਂਕੀ ਉਹਨਾਂ ਨੂੰ ਫੋਨ ਆਇਆ, ਉਹ ਕਹਿੰਦੇ ਡਿਪਟੀ ਸਾਹਿਬ ਉੱਥੇ ਆਫਿਸ 'ਚ ਬੈਠੇ, ਤੁਸੀਂ ਆ ਜਾਓ, ਅਸੀਂ ਕੋਈ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ ਉਹ ਕਿਉਂ? ਨਹੀਂ ਜੀ, ਅਸੀਂ ਦੁਰਗਿਆਣਾ ਪ੍ਰਮਿਸਿਸ ਦੇ ਅੰਦਰ ਕੁਝ ਹੋਏਗਾ ਤੇ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ ਉਹ ਕਿਉਂ? ਇਹ ਜੇ ਸਾਨੂੰ ਦੁਰਗਿਆਣਾ ਕਮੇਟੀ ਕਹੇਗੀ ਤੇ ਅਸੀਂ ਕਰਾਂਗੇ। ਤੇ ਮੈਂ ਕਿਹਾ ਤੁਹਾਨੂੰ ਦੁਰਗਿਆਣਾ ਕਮੇਟੀ ਨੇ ਨਾ ਕੀਤੀ ਹੈ? ਇਹ ਨਹੀਂ ਜੀ, ਅਸੀਂ ਕਰਨੀ ਨਹੀਂ, ਅਸੀਂ ਕਾਰਵਾਈ ਨਹੀਂ ਕਰਨੀ। ਮੈਂ ਕਿਹਾ ਜੀ ਕਿਉਂ ਨਹੀਂ ਕਰਨੀ? ਦੇਖੋ ਜੀ ਤੁਸੀਂ ਸਮਝਦੇ ਹੋ, ਸਿਆਣੇ ਹੋ। ਮੈਂ ਕਿਹਾ ਹਾਂ ਬਿਲਕੁਲ ਸਿਆਣਾ, ਪੜ੍ਹਿਆ ਲਿਖਿਆ, ਅਨਪੜ੍ਹ ਨਹੀਂ ਹੈ। ਪੜ੍ਹ ਲਿਖ ਕੇ, ਸੋਚ ਕੇ, ਸਮਝ ਕੇ ਦਰਖਾਸਤ ਦਿੱਤੀ ਹੈ। ਮੈਂ ਕਿਤੇ ਮੀਡੀਆ 'ਚ ਨਹੀਂ ਗਿਆ, ਕੋਈ ਹੱਲਾ ਗੁੱਲਾ ਨਹੀਂ ਕੀਤਾ, ਕੋਈ ਜਾਤ ਸੰਸਥਾਵਾਂ ਨੂੰ ਨਹੀਂ ਬੁਲਾਇਆ, ਕਿਉਂਕਿ ਮੇਰਾ ਇਹ ਪ੍ਰੋਗਰਾਮ ਨਹੀਂ ਹੈ। ਮੇਰਾ ਪ੍ਰੋਗਰਾਮ ਤਾਂ ਇਹ ਹੈ ਕਿ ਤੁਸੀਂ ਇੱਕ ਬੰਦਾ ਧਰਮ ਦੀ ਬੇਅਦਬੀ ਕਰਦਾ ਪਿਆ, ਉੱਤੇ ਕਾਰਵਾਈ ਕਰੋ। ਕਹਿੰਦੇ ਜੀ ਅਸੀਂ ਨਹੀਂ ਕਰਨੀ ਜਿੰਨਾ ਚਿਰ ਸਾਨੂੰ ਪ੍ਰਧਾਨ ਨਹੀਂ ਕਹਿੰਦੀ। ਤੁਸੀਂ ਦਰਖਾਸਤ ਲਿਖ ਕੇ ਦਿਓ ਦੁਰਗਿਆਣਾ ਕਮੇਟੀ ਦੇ ਪ੍ਰਧਾਨ ਨੂੰ, ਦੁਰਗਿਆਣਾ ਕਮੇਟੀ ਦੇਵੇ ਸਾਨੂੰ, ਫਿਰ ਅਸੀਂ ਸੋਚਾਂਗੇ। ਮੈਂ ਕਿਹਾ ਜੀ ਤੁਸੀਂ ਸੋਚੋ ਨਾ ਸੋਚੋ, ਮੈਂ ਦਰਖਾਸਤ ਤੁਹਾਨੂੰ ਦਿੱਤੀ ਹੈ, ਤੁਸੀਂ ਕਾਰਵਾਈ ਕਰਨੀ ਕਰੋ, ਨਹੀਂ ਕਰਨੀ ਨਾ ਕਰੋ, ਲੇਕਿਨ ਮੈਂ ਹੁਣ ਇਹ ਗੱਲ ਸਮਾਜ 'ਚ ਲੈ ਜਾਊਂਗਾ। ਜਿਨ੍ਹਾਂ ਦਾ ਮਨ ਕਚੋਲੇਗਾ, ਜਿਹੜੇ ਲੋਕ ਆਪਣੇ ਆਪ ਨੂੰ ਸਨਾਤਨੀ ਸਮਝਦੇ ਹੋਣਗੇ, ਜਿਹੜੇ ਲੋਕ ਆਪਣੇ ਆਪ ਨੂੰ ਧਾਰਮਿਕ ਸਮਝਦੇ ਹੋਣਗੇ, ਉਹ ਆਪਣੇ ਆਪ ਇਸ ਬੰਦੇ ਦੇ ਬੂਹੇ ਅੱਗੇ ਬਹਿ ਜਾਣਗੇ, ਆਪ ਬੈਠ ਜਾਣਗੇ ਦੇ ਬੂਹੇ ਦੇ ਅੱਗੇ, ਉਹ ਆਪ ਲੋਕਾਂ ਦੇ ਬੂਹੇ ਅੱਗੇ ਬੈਠ ਜਾਣਗੇ ਜਿਹੜੇ ਇਸ ਕਾਰਵਾਈ ਨੂੰ ਰੋਕਣਾ ਚਾਹੁੰਦੇ ਆ।
ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦੀ, ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਅਗਲਾ ਪ੍ਰਸ਼ਾਸਨ ਨੂੰ ਫਿਰ ਕਾਰਵਾਈ ਵੇਖਣੀ ਪਏਗੀ ਨਾ। ਪ੍ਰਸ਼ਾਸਨ, ਇਹ ਮੈਂ ਉਹ ਲੀਡਰ ਨਹੀਂ ਆ ਕਿ ਜਿਹੜਾ ਮੀਡੀਆ ਦੇ ਪਿੱਛੇ ਘੁੰਮਦਾ ਜਾਂ ਜਿਹਨੂੰ ਮੀਡੀਆ ਦੀ ਦਰਕਾਰ ਹੈ। ਮੀਡੀਆ ਇੱਕ ਬੜਾ ਵੱਡਾ ਜਰੀਆ ਹੈ ਆਪਣੀ ਗੱਲ ਨੂੰ ਸਮਾਜ ਦੇ ਅੰਦਰ ਪਹੁੰਚਾਉਣ ਦਾ, ਆਪਣੀ ਗੱਲ ਨੂੰ ਪ੍ਰਸ਼ਾਸਨ ਦੇ ਅੰਦਰ ਪਹੁੰਚਾਉਣ ਦਾ। ਮੀਡੀਆ ਲੋਕੀ ਫੇਮ ਹੰਗਰ ਹੁੰਦੇ ਆ, ਮੈਂ ਫੇਮ ਹੰਗਰ ਨਹੀਂ ਆ। ਤੁਹਾਡੇ ਚੋਂ ਬਹੁਤ ਸਾਰੇ ਮੀਡੀਆ ਵਾਲੇ ਮੈਨੂੰ ਜਾਣਦੇ, ਮੈਂ ਸੱਤ ਸਾਲ ਮੀਡੀਆ ਦਾ ਬੀਜੇਪੀ ਦਾ ਇੰਚਾਰਜ ਰਿਹਾ, ਲੇਕਿਨ ਮੈਂ ਕਦੀ ਆਪਣੀ ਫੋਟੋ ਖਿਚਾਉਣ ਵੱਲ ਨਹੀਂ ਜਾਂਦਾ, ਨਾ ਮੈਨੂੰ ਫੋਟੋ ਦੀ ਦਰਕਾਰ ਹੈ। ਮਸਲਾ ਇਹ ਹੈ ਕਿ ਇਹਨਾਂ ਨੇ ਧਾਰਮਿਕ ਤੌਰ ਤੇ ਬੇਅਦਬੀ ਕੀਤੀ ਹੈ, ShriMad Bhagwat Geeta ਨੂੰ ਫਾੜਿਆ, ShriMad Bhagwat Geeta ਦੇ ਅੰਗ ਫਾੜ ਕੇ ਪੈਰਾਂ 'ਚ ਲਏ ਹੈ, ਜਿਹੜੀ ਨਾ ਕਾਬਲੇ ਬਰਦਾਸ਼ਤ।
ਵੈਰੀਫਾਈ ਕਰ ਰਹੇ ਹਾਂ ਜੀ, ਸੀਨੀਅਰ ਅਫਸਰਾਂ ਦੇ ਧਿਆਨ ਚ ਲਿਆਂਦਾ ਜਾ ਰਿਹਾ ਜੀ।
ਸਰ, ਕਿਹਦੇ ਵੱਲੋਂ ਕੰਪਲੇਂਟ ਆਈ, ਕੁਝ ਪਤਾ ਲੱਗਾ?
ਕੰਪਲੇਂਟ ਤਾਂ ਸੋਮਦੇਵ ਨੇ ਦਿੱਤੀ ਜੀ, ਸੋਮਦੇਵ ਸ਼ਰਮਾ ਜੀ ਨੇ। ਬਾਕੀ ਵੈਰੀਫਾਈ ਕਰ ਰਹੇ ਹਾਂ ਸਾਰੀ।
ਸਰ, ਉਹਨਾਂ ਵੱਲੋਂ ਕੀ ਕਿਹਾ ਗਿਆ ਜੀ ਕਿ ਇਹਦੇ ਤੋਂ ਸਹੁਰਿਆਂ ਖਿਲਾਫ ਜੀ ਉਹਨਾਂ ਵੱਲੋਂ?
ਕੰਪਲੇਂਟ ਹੈ ਕਿਸੇ ਦੇ ਖਿਲਾਫ ਵੀ, ਵੈਰੀਫਾਈ ਕਰ ਰਹੇ ਹਾਂ ਜੀ।